ਆ ਵੀ ਝਬਾਲ ਦੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਇੱਥੇ ਗੱਡੀਆਂ ਹਰਲ ਹਰਲ ਕਰਦੀਆਂ ਫਿਰਦੀਆਂ, ਹਰਲ ਮਤਲਬ ਸਪੀਡਾਂ ਲਾ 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 ਸੜਕਾਂ ਤੇ ਪਏ। ਬਾਹਰੋਂ ਆਈਆਂ ਬੜੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ, ਬੜੀਆਂ ਬਹੁਤ ਮਹਿੰਗੀਆਂ ਗੱਡੀਆਂ, ਵੱਡੀਆਂ ਗੱਡੀਆਂ ਦੇ ਕਾਫਲੇ ਭੱਜੇ ਫਿਰਦੇ ਆ। ਇੱਥੇ ਸੜਕ ਤੇ ਚੜ੍ਹ ਕੇ ਤੇ ਵੇਖੋ, ਤੁਹਾਂ ਗੱਡੀ ਪਾਸੇ ਖਿਲਾਰ ਕੇ ਬਹਿ ਜਾਣਾ, ਜੋ ਕਾਫਲੇ ਦੇ ਛੂਕਦੇ ਫਿਰਦੇ ਆ ਹਕੂਮਤ ਫਿਲਮ ਵਾਂਗੂ। ਉਹ ਦੂਜੀ ਹਕੂਮਤ ਫਿਲਮ ਦਾ ਵੇਖ ਲਓ ਇੱਕ ਸੀਨ ਜਿਹਾ, ਜੋ ਗੱਡੀਆਂ ਲੰਘਦੀਆਂ ਸਾਰੇ ਲੋਕ ਪਾਸੇ ਹੋ ਜਾਂਦੇ ਹੁੰਦੇ। ਉਹ ਇੱਥੇ ਹੋਇਆ ਕੀ ਵੀ ਭਰਾਵਾ, ਇੱਕ ਬੰਨੇ ਰੈਲੀ ਲੰਘਣ ਡਈ ਆ, ਹੁਣ ਆਹ ਫੁੱਟਪਾਥ ਆ, ਹੁਣ ਮੈਂ ਆਪਣੇ ਹੱਥ ਆ ਰਿਹਾ ਵਾਂ, ਉਧਰ ਦੀ ਰੈਲੀ ਆ ਰਹੀ ਆ। ਹੁਣ ਜੇ ਮੰਨ ਲਓ ਅੱਗੋਂ ਦੀ ਰੈਲੀ ਆ ਰਹੀ ਤੇ ਇਹਦਾ ਮਤਲਬ ਇਹ ਥੋੜੀ ਵੀ ਇੱਧਰ ਹੀ ਸਾਡੇ ਵਾਲੀ ਸੜਕ ਵਾਲੇ ਬੰਨੇ ਵੀ ਬੰਦੇ ਗੱਡੀਆਂ ਭਜਾਈ ਫਿਰਨਗੇ। ਇਹ ਗਲਤ ਗੱਲ ਹੈ ਨਾ, ਫਿਰ ਐਕਸੀਡੈਂਟ ਕੋਈ। ਪਰ ਉਹ ਦੂਜੇ ਹੁੰਦੇ ਨਾ ਭੜਕੀਲੇ ਜੇ, ਵੀ ਅਸੀਂ ਮੰਤਰੀ ਸਾਹਿਬ ਦੇ ਲਾਗੇ ਲਾਗੇ ਫਿਰੀਏ, ਵੀ ਅਸੀਂ ਇੱਧਰ ਦੀ ਵੀ ਫਿਰਦੇ ਹੀ ਉੱਧਰ ਦੀ ਫਿਰਦੇ, ਫੋਟੋ ਵਿਖਾਈਏ, ਮੂੰਹ ਵਿਖਾਈਏ ਬੜੇ ਬੜੇ ਲੀਡਰਾਂ ਨੂੰ ਵੀ ਅਸੀਂ ਆ ਵੇਖ ਲਓ ਇੱਧਰ ਵੀ ਤੁਰੇ ਫਿਰਦੇ ਜੇ, ਉੱਧਰ ਫਿਰ ਗੱਡੀਆਂ ਦੇ ਓਪਨ ਤੇ ਇੱਧਰ ਉੱਧਰ ਬਾਰੀਆਂ ਨਾਲ ਲਮਕੇ ਲਮਕੇ ਤੇ ਲਾ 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 ਕਰਦੇ ਫਿਰਦੇ। ਵੇਖੋ ਹੁਣ ਮੈਂ ਆਪਣੇ ਹੱਥ ਜਾਣ ਡਿਆ, ਹੁਣ ਮੈਂ ਆਪਣੇ ਹੱਥ ਜਾਣ ਡਿਆ, ਕਾਫਲਾ ਪਰਲੇ ਬੰਨੇ ਲੰਘਦਾ ਤੇ ਇਹਨਾਂ ਦਾ ਕੀ ਮਤਲਬ ਸਾਹਮਣੇ ਗੱਡੀ ਲਿਆਣ ਕੇ ਨਾਲ ਸਾਹਮਣੇ ਮਤਲਬ ਟਕਰਾ ਦੇਣੀ। ਇੱਥੇ ਟਕਰਾਤੀ ਜੇ ਸਾਹਮਣੇ ਉਹਨਾਂ ਨੇ ਨਾ ਮਹਿੰਗੀਆਂ ਗੱਡੀਆਂ, ਓਪਨ ਗੱਡੀਆਂ ਤੇ ਇੱਧਰ ਸਿੱਧੀਆਂ ਲੈ ਆਏ। ਤੇ ਅੱਗੋਂ ਮੈਨੂੰ ਹੱਥ ਮਾਰਨ, ਜਿਸ ਤਰ੍ਹਾਂ ਉਹ ਪੁਲਿਸ ਨਹੀਂ ਕਰਦੀ ਵੀ ਪਾਸੇ ਕਰ ਦੋ ਰਾਹ, ਪਾਸੇ ਕਰ ਦੋ ਵੀ ਮੰਤਰੀ ਆ ਰਿਹਾ। ਹਾਂ, ਅੱਛਾ ਜੀ, ਵੀ ਮਤਲਬ ਇਹ ਆ ਵੀ ਸਾਡਾ ਕਾਫਲਾ ਲੰਘਣ ਡਿਆ ਤੇ ਯਾਰ ਕਾਫਲਾ ਉੱਧਰ ਦੀ ਕੱਢ ਕੇ ਇੱਧਰ ਦੀ ਸਾਡੇ ਅੱਗੋਂ ਦੀ ਕੱਢ, ਸਾਡਾ ਕਾਫਲਾ ਉੱਤੇ ਚੜਾਉਣਾ ਹੀ, ਤੇ ਤੁਸੀਂ ਉਧਰ ਤੇ ਉਹਨਾਂ ਦੇ ਨਾਲ ਚੱਲੋ ਕਾਫਲੇ। ਮਤਲਬ ਉਹਨਾਂ ਨੂੰ ਵਿਖਾਉਣਾ ਹੁੰਦਾ ਵੀ ਲੀਡਰਾਂ ਨੂੰ ਇਹ ਅਸੀਂ ਵੇਖ ਲਾ, ਅਸੀਂ ਲੀਡਰ ਸਾਹਿਬ, ਅਸੀਂ ਤੇਰੇ ਅੱਗੇ ਪਿੱਛੇ ਆਸੇ ਪਾਸੇ। ਉਹ ਸਾਡੀ ਅੱਗੇ ਆ ਗਈ ਗਰੀਬ ਜਿਹੀ ਐਲਟੋ K10 ਕਾਲੀ, ਉਹਨੇ 24 ਘੰਟੇ ਕਾਲੀ ਕਾਲੀ ਰੇਂਜ ਘੁੰਮਦੀ, ਭੁੱਲ ਕੇ ਵੀ ਹੱਥ ਬੀਬਾ ਨਹੀਂ ਪਾਈਦਾ, ਕੱਲੇ ਕਹਿਰੇ ਹਨੇਰੇ ਤੇ ਸਵੇਰੇ ਮਿੱਤਰਾ। ਤੇ ਮੈਂ ਕਹਿੰਦਾ ਝਬਾਲ ਦੇ ਏਰੀਏ 'ਚ ਨਹੀਂ ਆਈਦਾ। ਤਰਨਤਾਰਨ ਦੀ ਹਲਕੇ ਦੀ ਜਿਮਨੀ ਚੋਣ ਦੀ ਗੱਲ ਕਰ ਰਿਹਾ। ਤੇ BAAZ Studio ਵੇਖ ਲਓ, ਆਹ ਹਨੇਰਾ ਹੀ ਆ, ਇਸ ਤਰ੍ਹਾਂ ਹੀ ਚੱਲਦੀ ਹੈ ਰਾਤ ਨੂੰ ਐਲਟੋ ਕਾਲੀ, ਇਸ ਤਰ੍ਹਾਂ ਹੀ ਫਿਰਦੀ ਤੇ ਕੱਲੇ ਕਰੇ ਆ ਵੇਖ ਲਓ, ਕੱਲਾ ਕਰਾ ਜੇ। ਤੇ ਮੈਂ ਬਾਕੀ ਨਹੀਂ ਕੋਈ ਗੱਲਾਂ ਕਰਨੀਆਂ, ਸਾਂਡ ਤੇ ਬੜੀ ਲਾਈ ਹੈ ਨਾ, ਤਿੱਖੀ ਬੜੀ ਆ। ਤੇ ਉਹਨੇ ਵੇਖੋ ਵੀਰੋ, ਮੈਨੂੰ ਅੱਗੋਂ ਐ ਹੱਥ ਮਾਰਦੇ ਵੀ ਜਿਸ ਤਰ੍ਹਾਂ ਕੋਈ ਐਂਬੂਲੈਂਸ ਆ ਰਹੀ ਆ, ਕੋਈ ਮੰਤਰੀ ਆ ਰਿਹਾ, ਕਿ ਇਹਨੂੰ ਪਾਸੇ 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 ਕਰ ਦੋ। ਮੈਂ ਕਿਹਾ, ਉਹ ਜਾ, ਉਹ ਛੱਡ ਦੇ ਜੱਟੋ। ਸੁਣ ਲਓ ਮੇਰੀ, ਅੱਗੇ ਬੰਦਾ ਵੇਖ ਤੇ ਲਓ ਕੌਣ ਆ। ਗੱਡੀਆਂ ਤੁਹਾਡੀਆਂ ਵੱਡੀਆਂ ਦਾ ਇਹਦਾ ਮਤਲਬ ਹੈ ਵੀ ਮੈਂ ਹੁਣ ਸੜਕ ਤੋਂ ਥੱਲੇ ਗੱਡੀ ਸੁੱਟ ਦੂੰਗਾ? ਮੈਂ ਉੱਧਰ ਦੀ ਕੱਢ, ਐਂ ਕਰਨ ਲੱਗੇ, ਐਂ ਕਰ ਲੈ। ਮੈਂ ਕਿਹਾ, ਨਾ, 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 ਨਾ।
ਗੱਡੀ ਛੋਟੀ ਊ, ਛੱਤਰ ਬੜਾ ਵੱਡਾ ਈ। ਗੱਡੀ ਛੋਟੀ ਊ, ਛੱਤਰ ਬੜਾ ਵੱਡਾ ਈ ਤੇ ਆਹ 4 ਫੁੱਟੀ ਲੱਗੀ ਹੋਈ ਇੱਥੇ ਪਿੱਛੇ। ਪਾਸੇ ਕਰ ਲੋ, ਮੈਨੂੰ ਨਹੀਂ ਪਤਾ ਸਕਾਰਪੀਓ, ਫਾਰਚੂਨਰਾਂ, ਥਾਰਾਂ। ਤੇ ਜੇ ਅਸੀਂ ਉੱਤਰ ਆਏ ਨਾ ਬਾਹਰ, ਮੁੜ ਕੇ ਬੜਾ ਸਿਆਪੇ ਪੈਂਦੇ ਹੁੰਦੇ ਜੇ। ਤੇ ਉਧਰੋਂ ਮੇਰਾ ਦੂਜਾ ਆ ਗਿਆ ਨਾ ਮੇਰਾ ਛੋਟਾ ਵੀਰ ਸੋਨਾ ਮੌਤ, ਉਹ ਨਹੀਂ ਸੁਣਦਾ ਗਿਣਦਾ ਹੁੰਦਾ ਕਿਸੇ ਦੀ, ਉਹ ਇਹੋ ਜਿਹੀ ਗੱਡੀ ਭੰਨਦਾ ਹੁੰਦਾ ਈ। ਹੁਣ ਮਤਲਬ ਮੈਂ ਤੁਹਾਨੂੰ ਸੱਚੀ ਗੱਲ ਦੱਸਣ ਲੱਗਾ, ਗੱਡੀ ਭੰਨਣੀ ਤਾਂ ਨਾਰਮਲ ਗੱਲ ਆ, ਫਾਰਚੂਨਰ ਦੂਜੀਆਂ ਤੀਜੀਆਂ, ਇਹਨੂੰ ਤੇ ਅਸੀਂ ਤਬਾਹੀ ਮਚਾ ਦਈਏ। ਉਹਨੇ ਭਰਾਵਾ ਇੱਕ ਰੋਡਵੇਜ ਢੇੜਤੀ ਹੂ। ਹੁਣ ਤੁਸੀਂ ਦੱਸੋ, ਲਾਓ ਹਿਸਾਬ, ਸਾਡੀਆਂ ਬਲਾਵਾਂ ਕਿਹੋ ਜਿਹੀਆਂ। ਉਹਨੇ ਇੱਕ ਨਾ ਰੋਡਵੇਜ ਦੀਆਂ ਸੀਟਾਂ ਪੁੱਟ ਪੁੱਟ ਮਾਰੀਆਂ, ਸ਼ੀਸ਼ੇ ਸ਼ੂਸ਼ੇ ਤੋੜ ਕੇ ਤੇ ਉਹ ਆਖਿਆ ਭੰਨੀ ਆਉਂਦਾ ਹੋਵੇ ਸਾਰਾ ਸਾਡਾ ਕਾਫਲਾ। ਮੇਰੀ ਟੀਮ ਚਲ ਗਈ ਉੱਥੇ ਕਿਤੇ, ਇਹਨਾਂ ਰੋਡਵੇਜ ਭੰਨਤੀ 20 ਸਾਲ ਪਹਿਲਾਂ। ਤੇ ਸੋਨਾ ਹਟਦਾ ਨਹੀਂ, ਇਹਨੂੰ ਕਾਹਲੀ ਪਈ ਵੀ ਸਾਰਾ ਕੁਝ ਉਧੇੜ ਦੋ ਤੇ ਛੇਤੀ ਛੇਤੀ ਇੰਜਣ ਉਧੇੜੋ ਤੇ ਆਂਹਦਾ ਮੋਟਰ ਤੇ ਲਾਈਏ ਜਾ ਕੇ, ਤੇ ਆਂਹਦਾ ਮੋਟਰ ਤੇ ਲਾਈਏ ਜਾ ਕੇ। ਇਹੋ ਜਿਹੇ ਬੰਦੇ ਸਾਡੇ ਕੋਲ ਹੈਗੇ ਆ। ਤੇ ਤੁਸੀਂ ਐਵੇਂ ਨਾ ਵੱਡੀਆਂ ਵੱਡੀਆਂ ਗੱਡੀ, ਜਿਹੜੇ ਬੰਦੇ ਰੋਡਵੇਜ ਫੀਤਾ ਫੀਤਾ ਕਰ ਸਕਦੇ ਆ, ਤੇ ਉਹ ਤੁਹਾਡੀਆਂ ਗੱਡੀਆਂ ਨੂੰ ਕੀ ਸਮਝਣਗੇ? ਕਰੋੜਾਂ ਦੀ ਹੋਵੇ ਭਾਵੇਂ ਤੁਹਾਡੀ ਆ, ਜਿਹੜੀਆਂ ਲੈਂਬੀ ਗਰਾਊਂਡ ਤੇ ਪਤਾ ਨਹੀਂ ਕੀ ਕਹਿੰਦੇ ਜੇ ਤੁਸੀਂ, ਕਰੋੜ ਕਰੋੜ, 1.5 ਕਰੋੜ ਲੈਂਬੀ ਕਰਾਏ ਨੇ ਆ। ਅਸੀਂ ਨਹੀਂ ਇਹੋ ਜਿਹੀਆਂ ਗੱਲਾਂ ਨੂੰ, ਮਤਲਬ ਸਾਡੀ ਗੱਡੀ ਛੋਟੀ ਦਾ ਨਾ ਹਿਸਾਬ ਲਾ ਲਿਆ ਕਰੋ। ਮੈਂ ਅੱਗੇ ਬੜੇ ਵਾਰੀ ਸਮਝਾਇਆ ਵੀ ਬੜਿਆਂ ਨੂੰ ਮੈਂ ਸਮਝਾ ਚੁੱਕਾ ਵੀ ਗੱਡੀ ਛੋਟੀ ਜੇ, ਛੱਤਰ ਬਹੁਤ ਵੱਡਾ ਜੇ ਸਾਡਾ, ਛੱਤਰ ਬਹੁਤ ਵੱਡਾ ਜੇ। ਮੁੜ ਕੇ ਪਤਾ ਕੀ ਕਰਦੇ? ਸਿਰ ਵੱਡੇ ਸਰਦਾਰਾਂ ਦੇ ਤੇ ਪੈਰ ਵੱਡੇ ਗਵਾਰਾਂ ਦੇ। ਆਹੋ, ਅਸੀਂ ਗਵਾਰ ਹੀ ਚੰਗੇ। ਸਾਡਾ ਪੈਰ ਹੀ ਵੱਡਾ ਚਾਹੀਦਾ, ਸਾਡਾ ਛੱਤਰ ਵੱਡਾ ਚਾਹੀਦਾ, ਤੇਰਾ ਸਿਰ ਵੱਡਾ ਚਾਹੀਦਾ। ਮੁੜ ਕੇ ਉਸੇ ਹਿਸਾਬ ਨਾਲ ਹੀ ਪਾਉਂਦੇ ਹੁੰਦੇ। ਤੇ ਮੈਨੂੰ ਆ ਤਾਂ ਨਾ ਵੀ ਇੱਥੇ ਜਿਹੜੇ ਕਾਫਲੇ ਭਜਾਈ ਫਿਰਦੇ, ਚਲੋ ਯਾਰ ਭਰਾਵੋ, ਤੁਹਾਡੇ ਤੁਸੀਂ ਕਰੋ ਇਲੈਕਸ਼ਨ ਜੇ ਉਹ, ਤੁਹਾਡਾ ਕਿਉਂ ਜੀਣਾ ਹਰਾਮ ਕਰਨ ਦੇ ਜੇ? ਇਹ ਥੋੜੀ ਵੀ ਹੁਣ ਆਹ ਨਿੱਕੀ ਜਿਹੀ ਗੱਡੀ ਮੇਰੀ ਐਲਟੋ K10, ਏਡੀ ਪਿਆਰੀ ਗੱਡੀ ਵਿਚਾਰੀ, ਇਹ ਕਿ ਨੂੰ ਰਾਹ ਦੇ ਮਲਵੇ ਦੇ, ਇਧਰੋਂ ਥਾਰ, ਉਧਰੋਂ ਸਕਾਰਪੀਓ, ਉਧਰੋਂ ਫਾਰਚੂਨਰ, ਸਾਰੀਆਂ ਲਿੰਬੀ ਗਰਾਊਂਡਸ, ਪਤਾ ਨਹੀਂ ਕੀ ਕਿਹੜੀਆਂ ਕਿਹੜੀਆਂ।
ਬਹਿ ਕੇ ਘੋੜੀ ਤੇ ਦੁਨਾਲੀ ਮੋਢੇ ਉੱਤੇ ਰੱਖਦੇ, ਸਿੱਧੀ ਗੋਲੀ ਵੈਰੀਆਂ ਦੀ ਛਾਤੀ ਵਿੱਚ ਧੱਕਦੇ। ਬਹਿ ਕੇ ਘੋੜੀ ਤੇ ਦੁਨਾਲੀ ਮੋਢੇ ਉੱਤੇ ਰੱਖਦੇ, ਸਿੱਧੀ ਗੋਲੀ ਵੈਰੀਆਂ ਦੀ ਛਾਤੀ ਵਿੱਚ ਧੱਕਦੇ। ਗੱਡੀ।
ਮੌਤ ਦੀ ਉਹ ਵੈਰੀ ਨੂੰ ਚੜਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ। ਲੈ ਕੇ ਕਬਜ਼ਾ ਉਹ ਬੱਕਰੇ ਬੁਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ। ਵੈਰੀ ਮਾਰ ਕੇ ਉਹ ਬੱਕਰੇ ਬੁਲਾਉਣ ਵਈ, ਪੁੱਤ ਜੱਟਾਂ ਦੇ ਨੇ ਗੱਭਰੂ।